ਹੈਲੋ, ਹਾਂ ਬੋਲ।
ਲੈ ਸੁੱਖੀ, ਤੂੰ ਗਿਆ ਕਿੱਥੇ ਸੀਗਾ? ਹੈਂ, ਫੋਨ ਨੀ ਚੱਕਿਆ ਮੇਰਾ।
ਨਹੀਂ ਚੱਕਿਆ ਨਹੀਂ ਚੱਕਿਆ, ਫਿਰ ਏਡੀ ਔਖੀ ਹੋਣ ਵਾਲੀ ਕਿਹੜੀ ਗੱਲ ਹੈ ਇਹ 'ਚ ਦੱਸ।
ਤੇ ਤੂੰ ਮੈਸੇਜ ਵੀ ਨੀ ਪਾਏ ਫਿਰ ਮੈਨੂੰ। ਮੈਸੇਜ ਮੈਂ ਤੇਰੇ ਇੰਨੇ ਪਾਏ ਹੈ, ਤੂੰ ਇੱਕ ਮੈਸੇਜ ਦਾ ਵੀ ਰਿਪਲਾਈ ਨਹੀਂ ਕੀਤਾ। ਮੈਂ ਕਿਹਾ ਤੈਨੂੰ ਸੁੱਖੀ ਕਾਲ ਮੀ, ਸੁੱਖੀ ਮੈਨੂੰ ਫ੍ਰੀ ਹੋ ਕੇ ਗੱਲ ਕਰੀ ਸੁੱਖੀ ਹੈ। ਤੁਸੀਂ ਮੇਰੀ ਗੱਲ ਸੁਣੀ?
ਮੈਂ ਘਰੇ ਹੀ ਆ ਜਾਊਂਗਾ, ਆਪਾਂ ਇੱਕ ਹੀ ਤਾਂ ਘਰ 'ਚ ਰਹਿੰਦੇ ਹਾਂ, ਤਾਂ ਕਰ ਲਈ ਗੱਲ ਆ ਕੇ, ਕੀ ਗੱਲ।
ਤੇ ਘਰੇ ਘਰੇ ਆ, ਘਰੇ ਨਹੀਂ ਗੱਲ ਹੋ ਸਕਦੀ, ਇਹ ਫੋਨ ਤੇ ਹੋ ਸਕਦੀ ਹੈ।
ਕਿਉਂ ਫੋਨ ਤੇ ਕੀ ਹੋ ਸਕਦੀ ਦੱਸ ਫਿਰ, ਕੀ ਫੋਨ- ਘਰੇ ਕਿਉਂ ਨਹੀਂ ਹੋ ਸਕਦੀ ਹੈ ਜੀ ਜੀ ਘ-
ਮੈਂ ਬਹੁਤ ਮੈਂ ਬਹੁਤ ਬਹੁ- ਬਹੁਤ ਜ਼ਿਆਦਾ ਪਰੇਸ਼ਾਨੀ 'ਚ ਹੋ ਗਈ। ਤੂੰ ਤਾਂ ਫਿਰਦਾ ਗਾ ਵਧੀਆ ਪੇਪਰ ਦਿੰਦਾ, ਤੇ ਮੈਂ ਘਰੇ ਔਖੀ ਹੋਈ ਪਈ ਹਾਂ।
ਮੇਰੀ ਗੱਲ ਸੁਣ, ਘਰੇ ਜਦੋਂ ਆਪਣਾ ਸਾਰਾ ਕੁਝ ਹੋ ਸਕਦਾ, ਤੇਰੀਆਂ ਲੱਤਾਂ ਹਵਾਵਾਂ 'ਚ ਕਰ ਸਕਦਾ, ਤੇਰੀ ਝਾਂਜਰਾਂ ਦੀ ਆਵਾਜ਼ ਕੰਨਾਂ ਕੋਲੇ ਸੁਣ ਸਕਦਾ, ਤੇਰੇ ਉੱਤੇ ਥੱਲੇ ਹੋ ਸਕਦਾ, ਤੇ ਘਰੇ ਗੱਲ ਨਹੀਂ ਹੋ ਸਕਦੀ ਹੈ? ਪਾਸੇ ਹੋ ਕੇ ਜੇ ਮਰਜ਼ੀ ਗੱਲ ਕਰ ਲੈ। ਮਰੀ ਜਾਂਦੀ ਹੈ।
ਤੇ ਫਿਰ ਹੁਣ ਤਾਂ ਤੂੰ ਬਾਹਰ ਹੈਗਾ ਵੀ ਮਾਂ ਬਾਜ਼ਾਰ ਗਿਆ ਹੋਏਗਾ, ਹੁਣ ਤਾਂ ਕੋਈ ਮੈਂ ਮੰਗਾਉਂਗੀ, ਕੋਈ ਬੰਨ ਸੁੱਭ ਵੀ ਕਰ ਲੇਗਾ ਤੂੰ, ਹੱਲ ਕਰ ਲੇਗਾ ਉਸ ਗੱਲ ਦਾ।
ਹਾਂ ਦੱਸ ਮੈਨੂੰ, ਛੇਤੀ ਬੋਲ, ਛੇਤੀ ਬੋਲ, ਛੇਤੀ ਬੋਲ।
ਹਮ। ਛੇਤੀ ਬੋਲਣ ਵਾਲੀ ਗੱਲ ਨਹੀਂ, ਧਿਆਨ ਨਾਲ ਸੁਣਨਾ ਹੁਣ, ਰਿਲੈਕਸ ਹੋ ਕੇ ਟਾਈਮ ਕੱਢ ਕੇ, ਸਮਾਂ ਕੱਢ ਲਿਆ ਕਰ ਮੇਰੇ ਵਾਸਤੇ।
ਹਾਂ ਤੂੰ ਦੱਸ। ਤੇਰੇ ਵਾਸਤੇ ਤਾਂ ਸਮਾਂ ਬਥੇਰਾ ਕੱਢਦਾ ਹੁੰਦਾ ਸੀ,
ਨਹੀਂ ਤਾਂ ਦੋਨੇ ਫਸਾਂਗੇ, ਨਾਲੇ ਤੂੰ ਫਸੇਗਾ ਨਾਲੇ ਮੈਂ ਫਸੂੰਗੀ।
ਤੇਰੇ ਵਾਸਤੇ ਤਾਂ ਬਥੇਰਾ ਸਮਾਂ ਕੱਢਦਾ ਸੀ, ਪਰ ਤੂੰ ਹੀ ਬਦਲ ਗਈ ਹੁਣ, ਠੀਕ ਹੈ ਨਾ?
ਲੈ ਮੈਂ ਬਦਲਾਂ, ਹੋਰ ਕੀ ਕਰਾਂ ਹੁਣ?
ਤੇਰੇ ਮੱਥਾ ਨਾ।
ਜਿਹੜਾ ਆਹ ਕੀਤਾ ਹੈਗਾ ਤੂੰ ਕੰਮ ਕੀਤਾ ਜਿਹੜਾ ਆਹ, ਹੁਣ ਇਹਦਾ ਕੀ ਕਰਾਂ ਮੈਂ?
ਹਾਂ ਤੂੰ ਦੱਸ ਕੀ ਕੰਮ ਕੀ ਕਰ ਲਿਆ ਮੈਂ ਤੇਰੇ ਨਾਲ? ਉਹੀ ਕੁਛ ਕੀਤਾ ਸੀ, ਉਹ ਕੀਤਾ ਮੈਂ ਮੰਨਦਾ, ਮੈਂ ਕਬੂਲਦਾ ਵੀ ਹਾਂ ਕੀਤਾ, ਹੋਰ ਦੱਸ।
ਤੇ ਉਹਦੇ ਕਰਨ ਬਾਅਦ ਕੀ ਹੁੰਦਾ ਹੈਗਾ ਪਤਾ ਨਹੀਂ ਹੁੰਦਾ ਕੁੜੀਆਂ ਦਾ ਕੀ ਹੋ ਜਾਂਦਾ।
ਅੱਛਾ ਠਹਿਰ ਗਿਆ।
ਹਾਂ, ਮਹੀਨਾ ਨਹੀਂ ਆਇਆ ਮੈਨੂੰ, ਦਸ ਦਿਨ ਉੱਤੇ ਹੋ ਗਏ।
ਅੱਛਾ ਤੇ ਫੇਰ ਤੇ ਕੋਈ ਗੱਲ ਨਹੀਂ, ਫਿਰ ਕਰ ਦੂੰਗਾ ਟ੍ਰੀਟਮੈਂਟ, ਤੈਨੂੰ ਦਵਾਈ ਲਿਆ ਦੂੰਗਾ ਤੈਨੂੰ, ਫਿਰ ਕਿਉਂ ਐਵੇਂ ਔਖੀ ਹੁੰਦੀ ਦੱਸ ਮੇਰੇ ਤੇ? ਇੱਕ ਪਹਿਲੀ ਵਾਰੀ,
ਉਹ ਕਿਉਂ ਘਰੇ ਪਤਾ ਲੱਗ ਜਾਂਦਾ ਗਾ ਫਿਰ ਜਦੋਂ ਮੈਂ ਢਿੱਡ ਫੜ ਕੇ ਬੈਠੀ ਰਹਿੰਦੀ ਹਾਂ, ਘਰੇ ਪਤਾ ਨਹੀਂ ਲੱਗਦਾ? ਕਹਿ ਦਿੰਦੇ ਆ ਕੁੜੀ।
ਕਿਉਂਕਿ ਇੱਕ ਪਹਿਲੀ ਵਾਰੀ, ਇੱਕ ਪਹਿਲੀ ਵਾਰੀ ਹੋਇਆ ਜੀ ਜੀ। ਹੂੰ,
ਪਹਿਲਾਂ ਵੀ ਤਾਂ ਹੋਇਆ ਸੀ ਇੱਕ ਵਾਰ, ਜਦੋਂ ਰਾਤ ਨੂੰ ਗੋਲੀਆਂ ਲਿਆ ਕੇ ਦਿੱਤੀਆਂ, ਸਾਰੀ ਰਾਤ ਤੁਰੀ ਫਿਰੀ ਸੀ।
ਹੂੰ।
ਉਹ ਤਾਂ ਸ਼ੁਕਰ ਆ ਕਿਸੇ ਨੂੰ ਪਤਾ ਨਹੀਂ ਲੱਗਿਆ।
ਪਤਾ ਐਤਕੀ ਵੀ ਨੀ ਲੱਗਣ ਦਿੰਦਾ ਫਿਰ, ਤੂੰ ਤਾਂ ਐਵੇਂ ਡਰੀ ਜਾਂਦੀ।
ਤੇ ਮੈਂ ਆਏਂ ਕਮਜ਼ੋਰ ਹੋ ਜਾਊਂਗੀ ਨਾ ਸੁੱਖੀ।
ਕਮਜ਼ੋਰ ਨਹੀਂ ਹੋਣ ਦਿੰਦਾ ਤੈਨੂੰ, ਪਰ ਹੁਣ ਫਿਰ ਮਜ਼ੇ ਮਜ਼ੇ 'ਚ ਫਿਰ ਸਵਾਦ ਆ ਗਿਆ, ਮੈਂ ਤਾਂ ਹੋ ਗਿਆ ਫਿਰ ਗਲਤੀ ਨਾਲ, ਫਿਰ ਕੀ ਹੋ ਗਿਆ, ਹੁਣ ਤੂੰ ਲੜਨ ਤਾਂ ਨਾ ਨਾ ਮੇਰੇ ਨਾਲ।
ਇੱਕ ਤਾਂ ਤੇਰੀ ਮੰਮੀ ਜਿਹੜੀ ਤਾਈ ਜੀ ਆ, ਉਹ ਇੰਨਾ ਸ਼ੱਕ ਕਰਦੀ ਹੈ ਮੇਰੇ ਤੇ, ਇੰਨਾ ਜ਼ਿਆਦਾ, ਕਿਸੇ ਮੁੰਡੇ ਨੂੰ ਕਿਸੇ ਨੂੰ ਝਾਕਣ ਨਹੀਂ ਦਿੰਦੀ ਕਿਸੇ ਹੈ। ਉਹ ਤਾਂ ਤੂੰ ਵੀ ਨੀ ਝਾਕਣ ਦਿੰਦਾ, ਉਹ ਮੇਰੇ ਤੇ ਸ਼ੱਕ ਕਰਦੀ ਹੈ ਕੋਈ ਨਾ ਕੋਈ ਗੱਲ ਹੈ ਜਿਹੜੀ ਕੁੜੀ ਦੂਜੇ ਤੀਜੇ ਦਿਨ ਢਿੱਡ ਫੜੀ ਰਹਿੰਦੀ ਹੈ। ਇੱਕ ਸਾਰੀ ਰਾਤ ਨਹੀਂ ਤੂੰ ਹਟਦਾ ਗਾ।
ਤੇ ਫਿਰ ਉਹ ਤਾਂ ਹੁਣ ਮੈਨੂੰ ਮਜ਼ਾ ਆਉਂਦਾ ਵੀ ਮੈਂ ਹੋਰ ਕੀ ਕਰਾਂ ਦੱਸ, ਮੈਨੂੰ ਮਜ਼ਾ ਆਉਂਦਾ ਤੇ ਮੈਂ ਤਾਂ ਕੰਮ ਕਰੂੰਗਾ ਹੀ।
ਹੈਂ? ਹੁਣ ਦੱਸ ਤੂੰ ਕੀ ਕਰਨਾ, ਤੂੰ ਰੱਖਣਾ ਜਵਾਕ ਨੂੰ ਤਾਂ ਆਪਾਂ ਨਿਕਲ ਜਾਂਦੇ ਕਿਤੇ। ਮੈਂ ਕੈਨੇਡਾ ਵੈਸੇ ਵੀ ਜਾਣਾ ਤੇ ਤੂੰ ਵੀ ਜਾਣਾ, ਆਪਾਂ ਉੱਥੇ ਜਾ ਕੇ ਰਹੀ ਜਾਵਾਂਗੇ, ਕਿਹੜਾ ਇਹਨਾਂ ਨੇ ਪਿੱਛੇ ਆ ਕੇ ਦੇਖਣਾ ਆਪਾਂ ਨੂੰ।
ਤੇ ਹਜੇ ਉੱਥੇ ਜਾ ਕੇ ਕਰ ਲਾਂਗੇ, ਪਰ ਹਜੇ ਨਹੀਂ, ਹਜੇ ਤਾਂ ਆਪਾਂ ਨੂੰ ਬਹੁਤ ਟਾਈਮ ਲੱਗੂਗਾ।
ਮੇਰੀ ਗੱਲ ਤਾਂ ਸੁਣ, ਟਾਈਮ ਕਿਉਂ ਲੱਗੂਗਾ? ਤੇਰੀ ਪਲੱਸ ਟੂ ਹੋ ਗਈ, ਮੇਰੀ ਆਈਲੈਟਸ ਕੰਪਲੀਟ ਆ, ਮੇਰਾ ਅੱਜ ਪੇਪਰ ਫਾਈਨਲ ਹੈ।
ਉਦੋਂ ਨੂੰ ਢਿੱਡ ਬਾਹਰ ਦਿਖਣ ਲੱਗ ਜੂਗਾ, ਉਦੋਂ ਨੂੰ ਢਿੱਡ ਬਾਹਰ ਦਿਖਣ, ਚਾਰ ਮਹੀਨਿਆਂ 'ਚ ਦਿਖੂਗਾ ਢਿੱਡ ਬਾਹਰ?
ਮੈਂ ਇਹ ਤਾਂ ਢਿੱਡ ਬਾਹਰ ਦੇਖੂ ਹੁਣ ਇਹ ਨਹੀਂ ਨਹੀਂ ਇਹਦੀ ਤਾਂ ਕੋਈ ਨਹੀਂ, ਆਪਾਂ ਰਾਏ ਕਰਦੇ ਹਾਂ ਨਾ ਬਾਕੀ ਗੱਲਾਂ ਦੀ।
ਤਿੰਨ ਚਾਰ ਮਹੀਨੇ ਤਾਂ ਲੱਗਣਗੇ।
ਇਹ ਤਾਂ ਕੋਈ ਨਹੀਂ, ਮੈਂ ਤੈਨੂੰ ਦਵਾਈ ਲਿਆ ਦੂੰਗਾ ਜਾਂ ਮੈਡੀਕਲ ਵਾਲੇ ਨੂੰ ਕਹਿ ਦੂੰਗਾ।
ਜਾਂ ਮੈਂ ਇਹਨਾਂ ਨੂੰ ਵਿੱਕੀ ਘਰੇ ਗੱਲ ਕਰਦੇ, ਜਾਂ ਮੈਨੂੰ ਪਹਿਲਾਂ ਭੇਜ ਦੇ, ਮੈਂ ਜਾ ਕੇ ਉੱਥੇ ਰੱਖਿਆ ਜਾਊਗਾ।
ਮੇਰੀ ਗੱਲ ਸੁਣ, ਇੱਕ ਤੈਨੂੰ ਗੱਲ ਦੱਸਾਂ, ਇਹ ਤਾਂ ਤੈਨੂੰ ਮੈਂ ਇਲਾਜ ਇਹ ਤਾਂ ਤੈਨੂੰ ਇਹਦੀ ਤੈਨੂੰ ਦਵਾਈ ਲਿਆ ਦੂੰਗਾ, ਆਪਾਂ ਅੱਗੇ ਦੀ ਰਾਏ ਤਾਂ ਕਰੀਏ ਕੋਈ ਵੀ ਤੂੰ ਮੇਰੇ ਨਾਲ ਅੱਗੇ ਰਹਿਣਾ ਕਿ ਨਹੀਂ ਰਹਿਣਾ।
ਤੂੰ ਮੈਨੂੰ ਦਵਾਈ ਲਿਆ ਦੇ।
ਇੱਕੀ ਲੱਖ
ਮੈਂ ਰਹਿਣਾ ਨੀ ਤੇਰੇ ਬਿਨਾਂ, ਨਹੀਂ ਰਹਿ ਸਕਦੀ।
ਮੇਰੇ ਬਿਨਾਂ ਨਹੀਂ ਰਹਿ ਸਕਦੀ ਨਾ, ਤੇ ਇੱਕੋ ਹੀ ਇੱਕ ਇਲਾਜ ਹੈ ਵੀ ਤੂੰ ਵੀ ਤਾਂ ਆਈਲੈਟਸ ਕਰਨੀ ਹੈ ਬਾਰ੍ਹਵੀਂ ਕਰਕੇ ਕਰਨੀ ਹੈ ਨਾ।
ਹਾਂ, ਕਰਨੀ ਹੈ, ਕਰਨੀ ਕਰਾਉਣਗੇ।
ਮੇਰੀ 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 ਆਈਲੈਟਸ ਕੰਪਲੀਟ ਹੋ ਗਈ, ਦੇਖ ਕੈਨੇਡਾ ਪਹਿਲਾਂ ਮੈਂ ਜਾਊਂਗਾ, ਮੈਂ ਕੈਨੇਡਾ ਜਾ ਕੇ ਉੱਥੇ ਕੰਮ ਕੁੰਮ ਭਾਲ ਲੂੰਗਾ, ਠੀਕ ਹੈ। ਉਦੋਂ ਬਾਅਦ ਕੀ ਹੋਊਗਾ, ਮੈਂ ਚਾਚੇ ਨੂੰ ਫੋਨ ਕਰ ਦੂੰਗਾ ਵੀ ਭਾਈ ਇਹਨੂੰ ਵੀ ਭੇਜ ਦੇ, ਰਮਨ ਨੂੰ ਭੇਜ ਦੇ, ਤੈਨੂੰ ਭੇਜ ਦੇਣਗੇ। ਉੱਥੇ ਆਪਾਂ ਬੈਠੇ ਰਹਾਂਗੇ, ਉੱਥੇ ਕਿਹੜਾ ਇਹਨਾਂ ਨੇ ਮਗਰ ਆ ਕੇ ਦੇਖਣਾ ਹੈਗਾ। ਚੁੱਪ ਕਿਉਂ ਕਰਦੀ ਆ ਹੁਣ?
ਬਸ ਮੁੜ ਕੇ ਆਉਣਾ ਹੀ ਨੀ ਗਾ।
ਹੋਰ ਮੁੜ ਕੇ ਕਾਹਨੂੰ ਆਉਣਾ ਹੈਗਾ? ਮੁੜ ਕੇ ਕ- ਮੇਰੀ ਗੱਲ ਹੁਣ ਇਹ ਕਦੇ ਮੇਰੀ ਗੱਲ ਸੁਣ ਆਪਣੇ ਤੇਰੇ ਪਾਪੇ
ਬਸ ਆਪਾਂ ਕੀ ਲੈਣਾ, ਤੂੰ ਮੇਰਾ ਮੈਂ ਤੇਰੀ, ਬਸ ਹੋਰ ਕੀ ਲੈਣਾ।
ਬਸ ਠੀਕ ਹੈ। ਇਹ ਇਹ ਕਿਹੜਾ ਪਿੱਛੇ ਆਉਂਦਾ, ਤੇਰਾ ਪਾਪਾ ਤਾਂ ਕਦੇ ਉੱਥੇ ਗਿਆ ਨੀ ਗਾ ਬਠਿੰਡੇ ਨੀ।
ਹੁਣ ਤੂੰ ਸੁੱਖੀ ਦਵਾਈ ਲੈ ਆਈ, ਦਵਾਈ ਲੈ ਆਈ, ਮੰਮੀ ਆਵਾਜ਼ਾਂ ਮਾਰੀ ਜਾਂਦੀ ਮੈਨੂੰ।
ਮੈਂ ਦਵਾਈ ਦਵੂਈ ਸਾਰਾ ਕੁਛ ਲਿਆਉਂਗਾ, ਠੀਕ ਹੈ।
ਠੀਕ ਹੈ।
ਮੈਂ ਸਾਰਾ ਕੁਛ ਮੈਂ ਦਵਾਈ ਲਿਆਉਂਗਾ ਤੇ ਤੂੰ ਫੜੇਂਗੀ ਕਿਵੇਂ ਘਰੇ? ਘਰੇ ਤਾਂ ਦਾਦੀ ਵੀ ਹੈਗੀ ਤੇ ਚਾਚੀ ਵੀ ਹੈਗੀ ਤੇ ਮੰਮੀ ਵੀ ਹੈਗੀ ਤੇ ਇੱਕ ਭੂਆ ਹੋਰ ਆਈ ਬੈਠੀ ਹੈ, ਆਪਣੇ ਉਹਨੇ ਵੀ ਆਉਣਾ ਹੈਗਾ।
ਮੇਰੇ ਬੈਗ 'ਚ ਪਾ ਦੀ ਹੌਲੀ, ਕਿਤੇ ਮੈਂ ਬੋਝ ਕੇ ਮੇਰੇ ਬੈਗ 'ਚ ਲਿਆ ਕੇ ਪਾ ਦੀ।
ਬੈਗ 'ਚ ਨਾ ਪਾ ਦੀ ਕਿਤੇ। ਅੱਜ ਕੰਮ ਕਰਨਾ ਨਾਲੇ ਮੇਰਾ ਜੀਅ ਕਰੀ ਜਾਂਦਾ ਅੱਜ, ਮੈਂ ਥੱਕਿਆ ਬਹੁਤ ਪਿਆ ਅੱਜ। ਦੱਸ ਕਰਵਾ ਦੇਂਗੀ ਕੰਮ ਕਿ ਨਹੀਂ ਕਰਦੀ ਆਪਾਂ?
ਤੇ ਮੈਂ ਮੈਂ ਦਵਾਈ ਦਵਾਈ ਲਊਂਗੀ ਕਿ ਉਹ ਕਰੂੰਗੀ ਨਾਲੇ ਮੈਂ ਹੁਣ ਤੂੰ ਸਬਰ 'ਚ ਰੱਖ ਲਈ ਦਸ ਦਿਨ, ਦਸ ਦਿਨ ਹੁਣ ਸ- ਸਬਰ 'ਚ ਰੱਖ ਲਈ ਨਾਲੇ।
ਤੇ ਅੱਜ ਦਵਾਈ ਦਵਾਈ ਦਾ ਦਵਾਈ ਦਾ ਦਵਾਈ ਦਾ ਤੜਕੇ ਖਾਲੀ ਪੇਟ ਲੈਣੀ। ਸਬਰ ਸੁਬਰ ਜਾਣੀ ਮੈंने ਇੱਕ ਵਾਰੀ ਕਰਨੀ ਆਪਣੇ, ਤੂੰ ਮਾੜਾ ਮਾੜਾ ਆਪਣੇ ਤੋਂ। ਚੱਲ ਤੂੰ ਚੁੱਪਾ ਚੁੱਪ ਹੱਥ ਨਾਲ ਹੀ ਕਰਾ ਦੀ ਫਿਰ ਮੇਰਾ, ਕੁਛ ਤਾਂ ਕਰਾਈ ਨਾ।
ਕੁਛ ਕਰਾ ਦੂੰਗੀ ਅਸੀਂ, ਕਰ ਦੂੰਗੀ ਮੈਂ ਆਪੇ।
ਹਾਂ ਤੂੰ ਚਾਹੇ ਚੂਪਾ ਲਾ ਲਈਂ ਫੇਰ ਲਈ ਜਾਂ ਮਰਜ਼ੀ ਕਰ, ਮੇਰਾ ਹੋ ਜਾਏ ਹੱਥ ਨਾਲ ਹੀ।
ਠੀਕ ਹੈ।
ਚੱਲ ਮੈਂ ਨਾ ਫਿਰ ਐਂ ਕਰਦਾ, ਮੈਂ ਮੈਡੀਕਲ
ਛੇਤੀ ਆ ਜਾਈਂ ਨਾਲੇ, ਇੱਥੇ ਨਾ ਫਿਰਦਾ ਰਹੀਂ।
ਮੈਂ ਨੀ ਫਿਰਦਾ ਫੁਰਦਾ ਇੱਥੇ, ਮੇਰੀ ਗੱਲ ਤਾਂ ਸੁਣ ਲਾ ਇੱਕ ਦਸ ਸੈਕਿੰਡ ਹੋਰ ਗੱਲ ਸੁਣ ਲਾ ਮੇਰੀ।
ਹੂੰ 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 ਹੂੰ।
ਮੈਂ ਫਿਰ ਪਹਿਲਾਂ ਵਾਲੀ ਲਿਆਂਦੀ ਸੀ ਉਹੀ ਕਿੱਟ ਜਿਹੀ ਲਿਆ ਦਿਆਂਗਾ ਤੈਨੂੰ ਦੇ ਨਾਲ ਹੀ।
ਹਾਂ, ਉਹੀ ਲਿਆਈ, ਉਹ ਠੀਕ ਸੀ, ਦਰਦ ਦੁਰਦ ਨਹੀਂ ਹੋਇਆ ਸੀ ਇੰਨਾ।
ਚੰਗਾ ਫਿਰ ਮੈਂ ਉਹੀ ਫੜ ਲਿਆਉਣਾ ਜੀ ਕਿੱਟ, ਤੇ ਤੂੰ ਨਿਗਾਹ ਰੱਖੀ, ਮੈਂ ਮੈਂ ਕਿਸੇ ਬਹਾਨੇ ਨਾਲ ਨਾ ਤੈਨੂੰ ਫੜਾਊਂਗਾ। ਚੰਗਾ।
ਠੀਕ ਹੈ।
ਠੀਕ ਹੈ, ਧਿਆਨ ਰੱਖੀ।
ਠੀਕ ਹੈ, ਧਿਆਨ ਹੀ ਹੈਗਾ, ਤੁਸੀਂ ਧਿਆਨ ਨਾਲ ਆ ਜਿਓ।
ਠੀਕ ਹੈ, ਚੰਗਾ।